ਮਾਪਿਆਂ ਦਾ ਤੇਈ ਸਾਲਾ ਜਾਵਾਨ ਪੁੱਤ ਘਰੋਂ ਤਾਂ ਇਹ ਕਹਿ ਕੇ ਨਿਕਲਿਆ ਸੀ ਕਿ ਉਹ ਆਪਣੇ ਯਾਰ ਦੋਸਤ ਦੀ ਜਨਮਦਿਨ ਪਾਰਟੀ ਤੇ ਚੱਲਾ ਹੈ, ਪਰ ਕੀ ਪਤਾ ਸੀ ਉਹ ਘਰ ਵਾਪਸ ਹੀ ਨਹੀਂ ਆਏਗਾ। ਜੀ ਹਾਂ, ਮਾਪਿਆਂ ਦਾ ਬੁਰਾ ਹਾਲ ਹੈ। ਦਰਅਸਲ ਅਜਨਾਲਾ ਦਾ ਇਹ ਨੌਜਵਾਨ ਹੈ ਜਿਸ ਦਾ ਨਾਮ ਗੁਰਲਾਲ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਅਠਾਰਾਂ ਤਰੀਕ ਦਾ ਲਾਪਤਾ ਹੈ। ਜੀ ਹਾਂ, ਪਰਿਵਾਰ ਨੇ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਉਸ ਦਾ ਕੋਈ ਪਤਾ ਨਹੀਂ ਲੱਗ ਰਿਹਾ। ਮਾਪਿਆਂ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਉਹਨਾਂ ਨੇ ਕਿਹਾ ਕਿ ਸਾਡੇ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਵੀ ਨਹੀਂ ਹੈ। ਉਹਨਾਂ ਕਿਹਾ ਕਿ ਸਾਡੀ ਕੋਈ ਮੰਗ ਨਹੀਂ ਹੈ, ਬਸ ਸਾਨੂੰ ਸਾਡਾ ਪੁੱਤ ਲੱਭ ਦਿਓ। ਪਰਿਵਾਰ ਵੱਲੋਂ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ। ਪਰਿਵਾਰ ਬਸ ਇੱਕੋ ਗੁਹਾਰ ਲਗਾ ਰਿਹਾ ਹੈ ਕਿ ਉਹਨਾਂ ਦਾ ਪੁੱਤ ਲੱਭਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਜਸਪਿੰਦਰ ਸਿੰਘ।
ਬੇਟੇ ਦਾ ਕੀ ਨਾਮ ਹੈ?
ਗੁਰਲਾਲ ਸਿੰਘ।
ਕੀ ਗੱਲਬਾਤ ਹੋਈ ਹੈ?
ਕੋਈ ਗੱਲਬਾਤ ਨਹੀਂ, ਪੰਜ ਵਜੇ ਗਿਆ, ਹੈਪੀ ਬਰਥਡੇ ਤੇ ਗਿਆ। ਕੋਈ ਲੜਿਆ ਨਹੀਂ, ਕੋਈ ਝਗੜਿਆ ਨਹੀਂ। ਕਹੀਂ ਹੋਇਆ ਕੇ ਗਿਆ ਮੈਂ ਹੈਪੀ ਬਰਥਡੇ ਤੇ ਚੱਲਿਆ ਬਸ, ਮੁੜ ਕੇ ਵਾਪਸ ਹੱਸਦਾ ਖੇਡਦਾ ਗਿਆ, ਮੁੜ ਕੇ ਵਾਪਸ ਨਹੀਂ ਆਇਆ।
ਹੱਸਦਾ ਖੇਡਦਾ ਗਿਆ।
ਕਿਹਦੇ ਬਰਥਡੇ ਤੇ ਗਿਆ, ਦੱਸਿਆ ਨਾ ਕੁਛ?
ਨਾ, ਕੁਛ ਨਹੀਂ ਦੱਸ ਕੇ ਗਿਆ ਸਾਨੂੰ।
ਨਹੀਂ, ਪਹਿਲਾਂ ਵੀ ਜਾਂਦਾ ਕਦੇ?
ਹਾਂਜੀ, ਜਦੋਂ ਪਹਿਲਾਂ ਵੀ ਜਾਂਦਾ ਸੀ ਆ ਜਾਂਦਾ ਸੀ ਵਾਪਸ, ਮੁੜ ਕੇ ਹੁਣ ਨਹੀਂ, ਐਰਕਾ ਨਹੀਂ ਆਇਆ।
ਕੀ ਕੋਈ ਲੱਗਦਾ ਨਹੀਂ ਕਿਸੇ ਨੇ ਕੋਈ ਅਗਵਾ ਕਰ ਲਿਆ ਹੋਵੇ ਜਾਂ ਕੋਈ ਲੈ ਗਿਆ ਹੋਵੇ ਕੁਛ?
ਨਾ ਨਾ, ਇੱਡੀ ਹੈ ਨਹੀਂ ਗੱਲ।
ਨਾ ਨਾ, ਕੋਈ ਬਾਤ ਨਹੀਂ ਹੋਈ।
ਕਿ
ਇਹ ਤਾਂ ਹੁਣ ਪਤਾ ਨਹੀਂ ਮਹਾਰਾਜ ਜਾਣਦਾ ਵੀ ਕੀ ਹੋਇਆ ਕੀ ਨਹੀਂ, ਇਹ ਤੇ ਹੁਣ ਪਰਮਾਤਮਾ ਹੀ ਜਾਣੇਗਾ।
ਕਿੱਦਣ
ਕੋਈ ਲੈਣ ਦੇਣ ਤੇ ਨਹੀਂ ਹੈਗਾ ਕਿਸੇ ਨਾਲ?
ਨਾ ਨਾ, ਸਾਡਾ ਵੈਰ ਵਿਰੋਧ ਕਿਸੇ ਨਾਲ ਹੈ ਨਹੀਂ।
ਨਾ ਨਾ ਨਾ।
ਕਿੱਦਣ ਕਿੰਨੇ ਤਰੀਕ ਦਾ ਗਿਆ ਹੈ?
ਇਹੋ ਜੋ ਤੁਹਾਨੂੰ ਪਹਿਲਾਂ ਦੱਸਿਆ।
ਕਿੰਨੇ ਦਿਨ ਹੋ ਗਏ ਅੱਜ?
ਇੱਕੀ ਦਿਨ, ਅਠਾਰਾਂ ਤਰੀਕ ਦਾ ਗਿਆ ਜੋ।
ਅੱਛਾ।
ਜੀ, ਵੀਰਵਾਰ ਸ਼ਾਮਾਂ ਨੂੰ ਗਿਆ ਪੰਜ ਵਜੇ।
ਵੀਰਵਾਰ ਰਾਤ ਨੂੰ, ਵੀਰਵਾਰ।
ਦਰਖਾਸਤ ਦਿੱਤੀ ਕੋਈ ਪੁਲਿਸ ਨੂੰ?
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਜੋ ਸਰਦਾ ਦੇਵਾਂਗੇ, ਸਾਡਾ ਪੁੱਤ ਵਾਪਸ ਚਾਹੀਦਾ ਬਸ।
ਗੱਲਬਾਤ ਕੋਈ ਨਹੀਂ, ਮੈਂ ਤਾਂ ਦੁਕਾਨ 'ਤੇ ਕੰਮ ਕਰਦਾ ਕਾਰਾਂ ਦਾ ਅਤੇ ਮੈਂ ਰੋਟੀ ਖਾਣ ਆਇਆ ਦੁਪਹਿਰੇ ਤਿੰਨ ਵਜੇ ਅਤੇ ਇੱਥੇ ਉਦੋਂ ਇੱਥੇ ਸੀ ਅਤੇ ਕੋਟੀ ਪਾ ਕੇ ਚਲ ਗਏ ਆ, ਕੋਟੀ ਪਾ ਕੇ ਚਲ ਗਏ। ਬਾਅਦ 'ਚੋਂ ਮੈਂ ਰੋਟੀ ਖਾ ਕੇ ਚਲ ਗਿਆ। ਬਾਅਦ 'ਚੋਂ ਇਹਨਾਂ ਨੂੰ ਸ਼ਾਮੀ ਆਣ ਕੇ ਮੈਂ ਪੁੱਛਿਆ ਵੀ ਛੋਟਾ ਕਿੱਥੇ ਗਿਆ? ਉਹ ਕਹਿੰਦੇ ਵੀ ਉਹ ਜਨਮਦਿਨ ਦੀ ਪਾਰਟੀ 'ਤੇ ਗਿਆ ਆ। ਅਤੇ ਬਸ ਉਸ ਦਿਨ ਤੋਂ ਅਸੀਂ ਇਹ ਕਹਿੰਦੇ ਵੀ ਆ ਜਾਊਗਾ, ਕੁਛ ਨਹੀਂ ਹੁੰਦਾ। ਬਾਅਦ 'ਚ ਨਾ ਕਿਸੇ ਨੂੰ ਕੁਛ ਦੱਸ ਕੇ ਗਿਆ। ਅਸੀਂ ਬੜਾ ਲੱਭਿਆ ਉਹਨੂੰ, ਬੜੀ ਦੂਰ ਤੱਕ ਫਿਰ ਕੇ ਆਏ ਅਸੀਂ, ਤਰਨ ਤਾਰਨ ਤੱਕ ਹੋ ਆਏ ਹਾਂ ਅਸੀਂ, ਗੁਰਦੁਆਰਿਆਂ ਸਾਰੇ ਕਿਤੇ ਵੇਖ ਆਏ, ਪਰ ਨਹੀਂ ਨਾ ਕੋਈ ਅਤਾ ਪਤਾ, ਫੋਨ ਨੰਬਰ ਵੀ ਬੰਦ ਆਉਣ ਡਿਆ ਉਹਦਾ। ਬਸ ਮੇਰੇ ਨਾਲ ਇਹੋ ਗੱਲ ਹੋਈ, ਉਹ ਤੋਂ ਬਾਅਦ ਕੋਈ ਗੱਲ ਨਹੀਂ ਹੋਈ।
ਕੋਈ ਸ਼ੱਕ ਹੈਗਾ ਕਿਸੇ 'ਤੇ?
ਨਹੀਂ, ਸ਼ੱਕ ਨਹੀਂ ਕਿਸੇ 'ਤੇ ਹੈਗਾ, ਕਿਉਂਕਿ ਨਾ ਤਾਂ ਸਾਡਾ ਕਿਸੇ ਨਾਲ ਵੈਰ ਆ, ਅਸੀਂ ਕੰਮ ਕਾਰ ਵਾਲੇ ਬੰਦੇ ਹਾਂ ਵੀ ਮੈਂ ਸਾਰੀ ਦਿਹਾੜੀ ਦੁਕਾਨ 'ਤੇ ਰਹਿੰਦਾ ਅਤੇ ਬਾਕੀ ਉਹ ਇੱਥੇ ਘਰ ਦਾ ਹੀ ਕੰਮ ਕ- ਕਰਦਾ ਡੈਡੀ ਨਾਲ।
ਕਿਸੇ ਨਾਲ ਤੁਹਾਨੂੰ ਤੁਹਾਡਾ ਭਰਾ ਆ ਕਿ ਤੁਹਾਨੂੰ ਦੱਸਿਆ ਵੀ ਕਿਸੇ ਨਾਲ ਪ੍ਰੇਮ ਸੰਬੰਧ ਹੋਣ ਉਹਦੇ, ਕਿਸੇ ਨਾਲ ਕਿਸੇ ਨਾਲ, ਲੜਕੀ ਨਾਲ ਜਾਂ ਕਿਸੇ ਨਾਲ?
ਨਹੀਂ, ਕੋਈ ਨਹੀਂ।
ਕੰਪਲੇਂਟ ਕੀਤੀ ਹੈ?
ਕੰਪਲੇਂਟ ਕੀਤੀ ਆ ਅਤੇ ਬਾਕੀ ਉਹ ਕੋ ਅਤਾ ਪਤਾ ਹੀ ਨਹੀਂ ਚੱਲਿਆ ਤੇ ਸਾਨੂੰ।
ਕੀ ਕਹਿੰਦੀ ਪੁਲਿਸ? ਪੁਲਿਸ ਨੂੰ ਮਿਲੇ?
ਨਹੀਂ, ਉਹਨਾਂ ਨੇ ਦੱਸਿਆ ਨਹੀਂ ਕੱਖ ਵੀ ਨਹੀਂ ਕਿਹਾ।
ਹਾਂਜੀ।
ਹਾਂਜੀ, ਕੀ ਮੰਗ ਕਰਦੇ ਜੋ?
ਮੰਗ ਇਹੋ ਹੀ ਆ ਵੀ ਮੰਗ ਇਹ ਆ ਵੀ ਸਾਡਾ ਭਰਾ ਲੱਭਿਆ ਜਾਵੇ ਜਿੰਨੀ ਜਲਦੀ ਹੋ ਸਕਦਾ ਆ, ਵੀ ਅਸੀਂ ਬੜੇ ਦਿਨਾਂ ਤੋਂ ਖੱਜਲ ਖਰਾਬ ਹੁੰਦੇ। ਮੈਂ ਵੀ ਹੁਣ ਕੰਮ ਕਾਰ ਵਾਲਾ ਬੰਦਾ, ਇਹ ਵੀ ਕੰਮ ਕਾਰ ਵਾਲੇ ਬੰਦੇ, ਦੁਖੀ ਆ ਸਾਰੇ।
ਤੇ ਮੁੰਡੇ ਦਾ ਕੀ ਨਾਂ ਆ?
ਗੁਰਲਾਲ ਸਿੰਘ।
ਤੁਹਾਡਾ ਕੀ ਨਾਂ ਆ?
ਤਰਸੇਮ ਸਿੰਘ।
ਕੀ ਮਸਲਾ ਜੀ ਸਾਰਾ?
ਹਾਂਜੀ ਭਾਜੀ, ਹੈਪੀ ਬਰਥਡੇ 'ਤੇ ਗਿਆ ਇੱਥੋਂ ਸ਼ਾਮੀ ਸਾਨੂੰ ਪੰਜ ਵਜੇ ਦੱਸ ਕੇ ਗਿਆ, ਮੈਂ ਹੈਪੀ ਬਰਥਡੇ 'ਤੇ ਚੱਲਿਆ, ਮੇਰੇ ਯਾਰ ਦਾ ਹੈਪੀ ਬਰਥਡੇ ਆ।
ਤੇ ਅਸੀਂ ਆਖਿਆ ਚੱਲ ਹੋ ਕੇ ਤੇ ਆ ਜੀ ਛੇਤੀ, ਤੇ ਮੁੜ ਕੇ ਗਿਆ ਤੇ ਮੁੜ ਕੇ ਆਇਆ ਹੀ ਨਹੀਂ ਉਸ ਦਿਨ ਤੋਂ। ਅਸੀਂ ਜਿਉਂ ਉਡੀਕਦੇ ਰਹੇ, ਜਿਉਂ ਉਡੀਕਦੇ ਰਹੇ, ਤੇ ਮੁੜ ਕੇ ਰਿਸ਼ਤੇਦਾਰਾਂ ਦੇ ਲੱਭਣ ਡਹਿ ਪਏ, ਮੁੜ ਕੇ ਗੁਰਦੁਆਰਿਆਂ 'ਚ ਲੱਭਣ ਡਹਿ ਪਏ, ਤੇ ਅਜੇ ਅੱਜ ਤੱਕ ਨਹੀਂ ਮਿਲਣੇ, ਕੋਈ ਸੁਨਾਹ ਪਤਾ ਮਿਲ ਹੀ ਨਹੀਂ ਸਕਿਆ ਸਾਨੂੰ। ਤੇ ਇਹ ਕਾ ਇਹ ਆ ਵੀ ਬਹੁਤ ਬਹੁਤ ਕਿਰਪਾ ਹੋਏਗੀ ਜੇ ਕੋਈ ਦੱਸ ਦੇ ਭੈਣ ਭਰਾ ਤੇ।
ਕਿੰਨ
ਅਸੀਂ ਤੇ ਰੋਟੀ ਵੀ ਨਹੀਂ ਖਾਧੀ ਦੋਵਾਂ ਨੇ, ਦੋਵਾਂ ਜੀਆਂ ਨੇ, ਵੀ ਇਹ ਕੀ ਬਣਿਆ ਸਾਡੇ ਨਾਲ।
ਕਿੰਨੇ ਦਿਨ ਹੋ ਗਏ ਅੱਜ?
ਹਾਂਜੀ, ਅੱਜ ਹੀ ਇੱਕੀ ਦਿਨ ਹੋ ਗਏ ਜੀ।
ਕਿੰਨੇ ਦਿਨ ਹੋ ਗਏ? ਅੱਛਾ ਜੀ।
ਹਾਂਜੀ,
ਪੁਲਿਸ
ਦਰਖਾਸਤ ਦਿੱਤੀ ਕੋਈ?
ਤੇ ਦਰਖਾਸਤ ਦਿੱਤੀ ਆ ਜੀ।
ਕਹਿੰਦੀ ਪੁਲਿਸ
ਕੀ ਕਹਿੰਦੇ ਪੁਲਿਸ?
ਹੂੰ ਪੁਲਿਸ ਨੇ ਨਹੀਂ ਕੁਛ ਕਿਹਾ ਸਾਨੂੰ, ਤੇ ਫਿਰ ਆਪਾਂ ਦਰਖਾਸਤ ਦੇ ਕੇ ਤੇ ਘਰ ਨੂੰ ਆ ਗਏ ਹਾਂ।
ਪੁਲਿਸ ਕੀ ਕਹਿੰਦੀ ਹੈ?
ਕੋਈ ਬਾਅਦ ਚ ਪੁੱਛ ਕੇ ਪੁੱਛ?
ਨਾ, ਕੋਈ ਪੁੱਛ ਗਿੱਛ ਨਹੀਂ।
ਕੀ ਮੰਗ ਕਰਦੇ ਜੀ?
ਮੰਗ ਅਸੀਂ ਇਹ ਕਰਦੇ ਹਾਂ ਵੀ ਸਾਡਾ ਪੁੱਤ ਲੱਭ ਜੇ, ਵੀ ਘਰ ਨੂੰ ਆ ਜੇ, ਤੇ ਸਭ ਕੁਝ ਵਿੱਚ ਹੀ ਆ ਜਾਂਦਾ। ਵੀ ਹੋਰ ਅਸੀਂ ਤੇ ਕੋ ਨਾ ਕਿਸੇ ਨੂੰ ਫੜਾ ਸਕਦੇ ਹਾਂ, ਨਾ ਫੜ ਸਕਦੇ ਹਾਂ, ਤੇ ਸਾਡਾ ਕਿਸੇ ਨਾਲ ਵੈਰ ਵਿਰੋਧ ਹੈ ਹੀ ਨਹੀਂ ਵੀ ਜਾਂ ਕਿਸੇ ਨਾਲ ਵੈਰ ਵਿਰੋਧ ਹੋਵੇ, ਤੇ ਆਹ ਆਪਾਂ ਸਾਡਾ ਪੁੱਤ ਹੀ ਘਰ ਨੂੰ ਆ ਜਾਏ, ਇੰਨੀ ਬੜੀ ਫਤਿਹ ਹੈ।
ਕੋਈ ਸ਼ੱਕ ਹੈਗਾ ਤੁਹਾਨੂੰ ਕਿਸੇ 'ਤੇ?
ਤੇ ਨਹੀਂ ਨਹੀਂ, ਸਾ ਕਿਸੇ ਤੇ ਨਹੀਂ। ਸਾਡਾ ਕਿਸੇ ਨਾਲ ਲੜਾਈ ਝਗੜਾ ਸਾਰੀ ਉਮਰ 'ਚ ਹੀ ਨਹੀਂ ਹੋਇਆ, ਵੀ ਅਸੀਂ ਨਹੀਂ ਲੜਾਈ ਝਗੜੇ ਵਾਲੇ ਬੰਦੇ ਨਹੀਂ ਅਸੀਂ ਤੇ। ਤੇ ਇਹ ਆ ਵੀ ਚਲੋ ਸਾਡਾ ਪੁੱਤ ਜੇ ਬਾਹਰ ਕਿਸੇ ਨਾਲ ਗਿਆ ਵੀ ਆ, ਮੁੰਡੇ ਮੰਡੇ ਨਾਲ ਵੀ, ਤੇ ਉਹ ਘਰ ਨੂੰ ਆ ਜਾਏ, ਇੰਨੀ ਬੜਾ ਸ਼ੁਕਰ ਆ।
Subscribe to One India channel and never miss an update.